Hey guys, welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਤੇ ਤੰਦਰੁਸਤ ਰੱਖੇ, ਮਸਤ ਤੇ ਸਵਸਥ ਰੱਖੇ ਤੇ ਆਪਣੇ ਕੰਮਾਂ 'ਚ ਸਾਰੇ ਜਾਣੇ ਵਿਅਸਤ ਰਹੋ ਜੀ। ਇੱਦਾਂ ਹੀ ਮੇਰੀ ਵੀਡੀਓ ਦੇਖ ਕੇ ਲਾਈਕ ਕਰਦੇ ਰਿਹਾ ਕਰੋ। ਤੇ ਇੱਥੇ ਮੈਂ ਦਿਖਾਉਂਦੀ ਪਈ ਸੀਗੀ ਜੀ, ਬਾਹਰੋਂ ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈ ਹੈ ਜੀ। ਤੇ ਧੁੱਪ ਦੇਖੋ ਕਿੰਨੀ ਹੋ ਜਾਂਦੀ ਹੈ ਸਾਜਰੀ ਤੇ ਗਰਮੀ ਇੰਨੀ ਜ਼ਿਆਦਾ ਪੈਣ ਲੱਗ ਗਈ ਹੈ ਨਾ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਇੱਥੇ ਫਿਰ ਮੈਂ ਆਪਣੇ ਮਤਲਬ ਮਿਰਚਾਂ ਦੇ ਬੂਟੇ ਦਿਖਾਉਂਦੀ ਸੀ। ਮੈਂ ਕਿਹਾ ਦੇਖੋ ਜੀ, ਮਿਰਚਾਂ ਦੇ ਬੂਟੇ ਥਾਂ ਥਾਂ 'ਤੇ ਗਡੋਏ ਪਏ ਆ। ਇੱਥੇ ਸਾਡੀ ਸਬਜ਼ੀ ਲੱਗੀ ਸੀ ਥੋੜ੍ਹੀ ਜਿਹੀ, ਪੇਠਾ, ਕੱਦੂ, ਅੱਲਾਂ ਲਾਈਆਂ ਸੀਗੀਆਂ, ਮਿਰਚਾਂ ਲਾਈਆਂ ਸੀਗੀਆਂ, ਵੈਂਗਣੀ ਲਾਈ ਹੋਈ ਸੀਗੀ। ਅਤੇ ਆਹ ਸਾਡੇ ਅੰਗੂਰਾਂ ਦੀ ਵੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਆਪਣੇ ਵਲੋਗ ਦੇ ਵਿੱਚ ਦੋਸਤੋ। ਆਹ ਅੰਗੂਰ ਲੱਗੇ ਹੋਏ ਆ ਕਿ ਬਹੁਤ ਥੋੜ੍ਹੇ ਲੱਗੇ ਆ, ਪਤਾ ਨਹੀਂ ਕੀ ਹੋ ਗਿਆ। ਅਤੇ ਆਹ ਬਾਹਰੋਂ ਦੇਖ ਲਓ ਜੀ, ਸੁੰਨ ਸੁੰਨ ਸੁਨਾ ਪਈ ਆ, ਕਿਉਂਕਿ ਹੁਣ ਗਰਮੀ ਆ ਗਈ ਨਾ, ਅਤੇ ਗਰਮੀ ਕਰਕੇ ਨਾ ਫਿਰ ਇੱਦਾਂ ਹੀ ਹੁੰਦਾ ਗਾ। ਅਤੇ ਕਣਕਾਂ ਵੱਢੀਆਂ ਅਤੇ ਲੂ ਵਗਦੀ ਹੈ, ਇੰਨੀ ਜ਼ਿਆਦਾ ਲੂ ਵਗਦੀ ਹੈ ਨਾ, ਅਤੇ ਕਿਤੇ ਜਾਣ ਨੂੰ ਜੀਅ ਨਹੀਂ ਕਰਦਾ, ਇੱਦਾਂ ਹੁੰਦਾ ਕਿ ਬਸ ਬਿਮਾਰ ਹੋ ਜਾਂਗੇ। ਅਤੇ ਇੱਥੇ ਮੈਂ ਬਾਹਰੋਂ ਘਰ ਦਿਖਾਉਂਦੀ ਪਈ ਸੀ ਜੀ। ਬਹੁਤ ਜ਼ਿਆਦਾ ਜਾਣੀ ਦੀ ਗਰਮੀ ਆ, ਬਸ ਇੱਦਾਂ ਹੁੰਦਾ ਕਿ ਬਸ ਨਹਾ ਧੋ, ਟਾਈਮ ਨਾਲ ਕੰਮ ਖਤਮ ਕਰਕੇ ਅੰਦਰ ਵੜੋ। ਆਹ ਸਾਡੀ ਵੈਂਗਣੀ ਦੇ ਬੂਟੇ, ਜਿਹਨੂੰ ਕਿ ਵੈਂਗਣੀ ਲੱਗੀ ਹੋਈ ਹੈ ਥੋੜ੍ਹੀ ਜਿਹੀ, ਦੇਖ ਸਕਦੇ ਹੋ ਤੁਸੀਂ, ਤਿੰਨ ਚਾਰ ਵੈਂਗਣੀ ਇੱਥੇ ਲੱਗੀ ਹੋਈ ਸੀ। ਕਾਫੀ ਜਣੀ ਦੀ ਆਪਣੀ ਮਹੀਨੇ ਮਹੀਨੇ 'ਚ, ਸੋਰੀ ਕਹੀ ਜਾਂਦੀ ਆ, ਆਪਣੀ ਹੈਗੀ ਆ ਕੱਦੂ ਅਤੇ ਪੇਠੇ ਦੀ ਵੱਲ ਆ ਅਤੇ ਅੱਲਾਂ ਦੀਆਂ। ਅਤੇ ਪੇਠਾ ਜਿੱਦਾਂ ਤੁਸੀਂ ਦੇਖ ਲਿਆ ਲੱਗਿਆ ਹੋਇਆ ਜੀ, ਇੱਕ ਪੇਠਾ ਇੱਧਰ ਲੱਗਾ ਸੀ, ਇੱਕ ਉਹ ਪਰਾਂ ਲੱਗਿਆ ਸੀ। ਆ ਪੂਤਨਾ ਥੋੜ੍ਹਾ ਲੱਗਿਆ, ਐਲੋਵੇਰਾ ਲੱਗੀ ਹੋਈ ਆ, ਹਰੀਆਂ ਮਿਰਚਾਂ ਲੱਗੀਆਂ ਨੇ, ਵਿੱਚੇ ਵੈਂਗਣੀ ਲੱਗੀ ਹੋਈ ਆ। ਉਹ ਫਿਰ ਐਲੋਵੇਰਾ ਜੀ, ਐਲੋਵੇਰਾ ਸਬਜ਼ੀ ਮੇਰੇ ਡੈਡੀ ਬਣਾਉਂਦੇ ਆ, ਉਹ ਪਿੱਛੇ ਵੈਂਗਣੀ ਆ ਲੱਗੀ ਹੋਈ ਇੱਥੇ। ਅਤੇ ਇਹ ਐਲੋਵੇਰਾ ਦੀ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਆ, ਕਿਉਂਕਿ ਨਾ ਇਹਨਾਂ ਦੇ ਗੋਡੇ ਗਿੱਟੇ ਦੁਖਦੇ ਆ ਨਾ, ਉਹ ਜ਼ਰੂਰੀ ਹੁੰਦਾ ਉਹਨਾਂ ਨੂੰ, ਅਤੇ ਉਹ ਬਣਾਉਣ ਸਬਜ਼ੀ ਅਤੇ ਬਣਾ ਕੇ ਖਾਣ ਨਾ। ਅਤੇ ਫਿਰ ਹਾਂਜੀ ਦੋਸਤੋ, ਇੱਥੇ ਜਿੱਦਾਂ ਕਿ ਮੈਂ ਤੁਹਾਨੂੰ ਵੱਲਾਂ ਦਿਖਾਉਂਦੀ ਪਈ ਸੀਗੀ, ਅਤੇ ਵੱਲਾਂ ਚਲੋ ਸਬਜ਼ੀ ਆਪਣੇ ਘਰ ਦੀ ਵਧੀਆ ਹੁੰਦੀ ਹੈ ਨਾ। ਅਤੇ ਇੱਥੇ ਫਿਰ ਮੈਂ ਬਾਹਰੋਂ ਦਿਖਾਉਣ ਲੱਗ ਗਈ ਸੀ, ਦਰੱਖਤ ਵਗੈਰਾ ਲਗਾਉਣ ਲਈ ਸੀ, ਛਾਂ ਬੜੀ ਪਿਆਰੀ ਲੱਗਦੀ ਹੈ ਇੱਥੇ। ਇੱਥੇ ਮੈਂ ਉਹੀ ਚੀਜ਼ ਦੱਸਦੀ ਪਈ ਸੀਗੀ ਤੁਹਾਨੂੰ ਜੀ ਵੀ ਧੁੱਪ, ਆਪਣਾ ਕੰਮ ਸਾਰਾ ਖਤਮ ਕਰਕੇ ਮੈਂ ਹੋ ਗਈ ਸੀ ਫਰੀ। ਅਤੇ ਅੱਜ ਬੜੀ ਸੋਹਣੀ ਹਵਾ ਚੱਲਦੀ ਪਈ ਆ, ਬਹੁਤ ਠੰਡੀ ਠੰਡੀ ਹਵਾ ਚੱਲਦੀ ਪਈ ਆ ਦੋਸਤੋ, ਬਹੁਤ ਪਿਆਰਾ ਮੌਸਮ ਆ। ਅਤੇ ਇੱਥੇ ਫਿਰ ਮੈਂ ਦੱਸਿਆ ਸੀ, ਇੱਥੇ ਵਿੱਚ ਕੁੱਤੀ ਬੋਲੀ ਜਾਂਦੀ, ਉਹਦੀ ਆਵਾਜ਼ ਆਊਗੀ ਜੀ, ਸਾਡੇ ਕੁੱਤੀ ਰੱਖੀ ਹੋਈ ਹੈ ਬੈਸਤੀ, ਅਤੇ ਉਹਦਾ ਮਾਈਂਡ ਨਾ ਕਰਿਓ। ਆ ਸਾਰੇ ਜਣੇ ਪਏ ਆ ਬਾਹਰ, ਹਵਾ ਦਾ ਨਜ਼ਾਰਾ ਲੈਂਦੇ ਪਏ ਆ, ਹਵਾ ਖਾਂਦੇ ਪਏ ਤਾਜ਼ੀ। ਉਹ ਮੇਰਾ ਮੁੰਡਾ ਲੱਕੜਾਂ ਥੋੜ੍ਹੀਆਂ ਵੱਢਦਾ ਸੀ, ਜਾਣੀ ਦੀ ਚੀਰਦਾ ਸੀਗਾ ਕੁਹਾੜੀ ਦੇ ਨਾਲ, ਅਤੇ ਮੈਂ ਉਹਨੂੰ ਕਿਹਾ ਸੀ ਲੱਕੜਾਂ ਕਰ ਲਾ। ਅਤੇ ਇੱਥੇ ਮੈਂ ਰੋਟੀਆਂ ਪਕਾਉਂਦੀ ਪਈ ਸੀ ਜੀ ਫੇਰ, ਅਤੇ ਮੈਂ ਕਿਹਾ ਚਲੋ ਆਪਾਂ ਰੋਟੀਆਂ ਪਕਾ ਲਈਏ। ਇਹ ਵੀ 2-3 ਦਿਨਾਂ ਦਾ ਸਾਡਾ ਵਲੋਗ ਹੈ ਜੀ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਹੁਣ ਮੈਂ ਵਲੋਗ ਨਹੀਂ ਡੇਲੀ ਪਾਉਂਦੀ ਹੈਗੀ ਗੀ, ਅਤੇ ਜੇ ਤੁਸੀਂ ਸਪੋਰਟ ਕਰੋਗੇ ਤਾਂ ਫਿਰ ਤਾਂ ਮੈਂ ਜੇ ਆਪਾਂ ਰੋਟੀ ਖਾਂਦੇ ਸੀਗੇ ਅਤੇ ਮੇਰੇ ਹਸਬੈਂਡ ਰੋਟੀ ਖਾਂਦੇ ਸੀ, ਸਾਰੇ ਜਣੇ ਖਾਂਦੇ ਸੀਗੇ, ਅਤੇ ਬਸ ਫਿਰ ਮੈਂ ਰਹਿ ਗਈ ਸੀ, ਮੈਂ ਬਾਅਦ ਵਿੱਚ ਖਾਊਂਗੀ ਰੋਟੀ। ਮੈਂ ਟਾਈਮ ਦੱਸਦੀ ਪਈ ਸੀ, ਇੰਨਾ ਹੋ ਗਿਆ ਸੀ ਟਾਈਮ ਦੋਸਤੋ। ਅਤੇ ਇੱਥੇ ਮੈਂ ਰੋਟੀ ਪਕਾ ਕੇ ਫਿਰ ਮੈਂ ਕਿਹਾ ਤੁਸੀਂ ਸਾਰੇ ਜਣੇ ਖਾ ਲਓ ਜੀ, ਮੈਂ ਬਾਅਦ ਵਿੱਚ ਖਾਊਂਗੀ। ਅਤੇ ਕਿਤੇ ਕਿਤੇ ਸਾਡੀ ਆਦਤ ਅਸੀਂ ਸਾਰੇ ਜਣੇ ਇਕੱਠੇ ਖਾਂਦੇ ਹੁੰਦੇ ਰਾਤ ਨੂੰ, ਤਾਂ ਵੈਸੇ ਸਾਰੇ ਜਣੇ ਇਕੱਠੇ ਖਾਂਦੇ ਹੁੰਦੇ। ਸੁਬਾਹ ਫਿਰ ਇੱਦਾਂ ਹੁੰਦਾ ਗਾ ਵੀ ਗਰਮੀ ਹੈਗੀ, ਚਲੋ ਜਿਹਨੂੰ ਜਿਹੜਾ ਜਿਹੜਾ ਨਾਲ ਦੀ ਨਾਲ ਖਾਂਦਾ ਖਾਈ ਚੱਲੇ, ਜਦੋਂ ਕੰਮ ਨਿਬੜ ਜੇ।
ਤੇ ਫਿਰ ਮੁੜ ਕੇ ਦੂਜਾ ਆਪਾਂ ਰੋਟੀ ਪਾਣੀ ਬਣਾ ਕੇ ਮੈਂ ਉਹਨੂੰ ਦਿਖਾਉਂਦੀ ਪਈ ਸੀ, ਮੈਂ ਕਿਹਾ ਨੇੜੇ ਦਿਖਾ ਰੋਟੀ ਨੂੰ। ਤੇ ਫਿਰ ਮੁੜ ਕੇ ਜੀ ਆਪਾਂ ਰੋਟੀਆਂ ਦੇਖੋ ਜੀ, ਫੁੱਲ ਫੁੱਲ ਕੇ ਰੋਟੀਆਂ ਪੱਕਦੀਆਂ ਇੱਥੇ ਬਾਹਰ। ਇਹ ਫਿਰ ਹੈਗਾ ਜੀ ਸੁਬਾਹ ਨੈਕਸਟ ਦਿਨ ਦਾ। ਤੇ ਮੈਗੀ ਬਣਾਈ ਸੀਗੀ ਜੀ। ਮੈਗੀ ਬਣਾ ਕੇ ਫਿਰ ਮੈਂ ਨਾਲ ਹੀ ਬਦਾਮ ਵਗੈਰਾ ਛਿੱਲ ਕੇ ਰੱਖ ਲਏ ਸੀਗੇ ਆਪਣੀ ਕੁੜੀ ਵਾਸਤੇ। ਮੈਂ ਕਿਹਾ ਚਲੋ ਤੇ ਉਹ ਖਾ ਲੂਗੀ। ਤੇ ਆਹ ਹੈਗਾ ਜੀ ਆਪਣਾ ਜਾਲੀਆਂ ਲਾ ਕੇ ਆਪਾਂ ਮੱਛਰਦਾਨੀ ਲਾ ਕੇ ਇੱਦਾਂ ਸੌਂਦੇ ਹਾਂ, ਕਿਉਂਕਿ ਮੱਛਰ ਇੰਨਾ ਜ਼ਿਆਦਾ ਹੁੰਦਾ ਨਾ, ਬਹੁਤ ਜ਼ਿਆਦਾ। ਹੁਣ ਤਾਂ ਲੂ ਵਗਦੀ ਥੋੜ੍ਹੀ ਕਰ ਘੱਟ ਗਿਆ, ਪਹਿਲਾਂ ਬਹੁਤ ਸੀ। ਤੇ ਇੱਥੇ ਫਿਰ ਕੁੜੀ ਮੇਰੀ ਨਹਾ ਗਈ ਸੀ, ਨਹਾ ਕੇ ਬੈਠੀ ਹੋਈ ਸੀ। ਮੈਂ ਵਿੱਚੇ ਮੈਗੀ ਧਰੀ ਹੋਈ ਸੀ, ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਹੁੰਦੇ। ਇੱਥੇ ਫਿਰ ਮੈਂ ਚਾਹ ਪੀਣ ਲੱਗੀ ਸੀ ਬਿਸਕੁਟ ਦੇ ਨਾਲ। ਤੇ ਫਿਰ ਆਪਾਂ ਟਾਈਮ ਹੋ ਗਿਆ ਸੀ ਪੂਰਾ, ਫਿਰ ਮੁੜ ਕੇ ਵੈਨ ਆ ਗਈ ਸੀ, ਉਹ ਚਲੀ ਗਈ ਸੀਗੀ। ਇਹ ਹੈਗਾ ਜੀ ਫਿਰ ਮੁੜ ਕੇ ਸ਼ਾਮ ਦਾ। ਹਾਂਜੀ ਦੋਸਤੋ, ਫਿਰ ਇਹ ਹੈਗਾ ਜੀ, ਪਤਾ ਨਹੀਂ ਤਾਂ ਸ਼ਾਮ ਦਾ ਕਿ ਨਹੀਂ ਸੁਬਾਹ ਦਾ, ਮੈਨੂੰ ਤਾਂ ਆਪ ਨਹੀਂ ਕੁਛ ਪਤਾ ਲੱਗਦਾ, ਕਿਉਂਕਿ ਵਲੌਗ ਵਾਹਵਾ ਦਿਨਾਂ ਦਾ ਇਕੱਠਾ ਹੋਇਆ ਪਿਆ ਦੋਸਤੋ। ਤੇ ਪਰ ਫਿਰ ਤੁਸੀਂ ਪਿਆਰ ਦੇ ਨਾਲ ਸਪੋਰਟ ਕਰਨਾ, ਠੀਕ ਹੈ ਜੀ। ਤੇ ਇਹ ਵਾਲਾ ਮੈਂ ਤੇ ਸੂਰਜ ਦਿਖਾਉਂਦੀ ਪਈ ਸੀ। ਦੇਖੋ ਜੀ ਸੂਰਜ ਕਿਵੇਂ ਆ, ਤੂੰ ਪੂਰਾ ਮਤਲਬ ਚੜ੍ਹਿਆ ਹੋਇਆ ਹੈਗਾ, ਸੁਬਾਹ ਦਾ ਟਾਈਮ। ਹਾਂਜੀ, ਇਹ ਹੈਗਾ ਮਤਲਬ ਤੀਜੇ ਦਿਨ ਦਾ ਵਲੌਗ, ਤੀਜੇ ਦਿਨ ਦਾ ਖਣੀ ਦੂਜੇ ਦਿਨ ਦਾ, ਪਤਾ ਹੀ ਨਹੀਂ ਲੱਗਦਾ ਕੁਛ ਵੀ। ਤੇ ਇੱਥੇ ਫਿਰ ਮੈਂ ਮੌਸਮ ਦਿਖਾਉਂਦੀ ਪਈ ਸੀਗੀ ਕਿ ਮੌਸਮ ਦੇਖੋ ਜੀ ਕਿੰਨੀ ਕੈੜੀ ਧੁੱਪ ਹੋਈ ਪਈ ਆ। ਤੇ ਗਰਮੀ ਤਾਂ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ ਵੀ ਗਰਮੀ ਬਹੁਤ ਜ਼ਿਆਦਾ ਹੈਗੀ ਆ ਫਿਰ। ਤੇ ਦਰਖਤ ਤੁਸੀਂ ਸਾਡੇ ਘਰੇ ਦੇਖ ਹੀ ਲਿਆ ਜੀ, ਦਰਖਤ ਕਿੰਨੇ ਲੱਗੇ ਹੋਏ ਆ। ਦਰਖਤ ਦਾ ਆਸਰਾ ਵੀ ਹੈਗਾ ਗਾ, ਬਹੁਤ ਜ਼ਿਆਦਾ ਫਾਇਦਾ ਵੀ ਆਪਾਂ ਨੂੰ। ਤੇ ਦਰਖਤ ਜ਼ਰੂਰੀ ਹੁੰਦੇ ਆ, ਦਰਖਤ ਜ਼ਰੂਰ ਲਗਾਓ, ਕਿਉਂਕਿ ਜਿਹੜੀ ਆਕਸੀਜਨ, ਵਾਤਾਵਰਨ ਫਰੈਸ਼ ਮਿਲਣਾ, ਉਹ ਆਪਾਂ ਨੂੰ ਤਾਂ ਹੀ ਮਿਲਣਾ ਜੀ ਜੇ ਆਪਣੇ ਆਲੇ ਦੁਆਲੇ ਦਰਖਤ ਹੋਣਗੇ। ਦਰਖਤ ਜ਼ਰੂਰ ਲਗਾਓ, ਦਰਖਤ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਆ। ਤੇ ਆਹ ਫਲਾਵਰ ਦਿਖਾਉਂਦੀ ਪਈ ਸੀ ਇੱਥੇ। ਫਿਰ ਹੈਗਾ ਸੀ ਸ਼ਾਮ ਦਾ। ਹਾਂਜੀ, ਇਹ ਟਾਈਮ ਮਤਲਬ ਟਾਈਮ ਸ਼ਾਮ ਦਾ ਵਾ, ਉਹ ਸੁਬਾਹ ਦਾ ਸੀਗਾ ਮੇਰੇ ਹਿਸਾਬ ਨਾਲ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਪਿਆਰ ਦੇ ਨਾਲ ਵਲੌਗ ਨੂੰ। ਇੱਥੇ ਮੈਂ ਸ਼ਾਮ ਨੂੰ ਬੈਠੀ ਸਬਜ਼ੀ ਚੀਰਦੀ ਪਈ ਸੀ ਆਪਣੇ ਹਸਬੈਂਡ ਕੋਲ, ਤੇ ਮੈਂ ਆਪਣੀ ਕੁੜੀ ਨੂੰ ਕਹਿੰਦੀ ਪਈ ਸੀਗੀ, ਮੈਂ ਕਿਹਾ ਕਿ ਨੀਤੂ, ਤੂੰ ਨਾ ਆਟਾ ਗੁੰਨ ਲਾ ਜਲਦੀ, ਆਪਾਂ ਰੋਟੀ ਬਣਾ ਲਾਂਗੇ, ਫਿਰ ਆਪਾਂ ਚੱਲਾਂਗੇ ਸ਼ਾਮ ਨੂੰ ਸੈਰ ਕਰਨ ਵਾਸਤੇ। ਤੇ ਉਹ ਕਹਿੰਦੀ ਜੀ ਕੋਈ ਗੱਲ ਨਹੀਂ, ਮੈਂ ਗੁੰਨ ਲੈਂਦੀ, ਤੂੰ ਸਬਜ਼ੀ ਚੀਰ ਲਓ। ਫਿਰ ਆਪਾਂ ਬਣਾਈ ਸੀ ਜੀ ਬੈਂਗਣੀ, ਬੈਂਗਣੀ ਬਣਾਈ ਸੀਗੀ। ਤੇ ਫਿਰ ਆਪਾਂ ਬਣਾਇਆ ਸੀ ਭੜਥਾ, ਹਾਂਜੀ ਬਤਾਊਂ ਦੇ, ਸੱਚ ਸੌਰੀ, ਬਤਾਊਂ ਦਾ ਭੜਥਾ ਬਣਾਇਆ ਸੀਗਾ। ਤੇ ਮੈਂ ਇਹ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਸੀਂ ਜ਼ਰੂਰ ਦੱਸਣਾ ਮਤਲਬ ਮੈਂ ਸਹੀ ਕੀਤੀ ਆ। ਵੈਸੇ ਜਿੰਨਾ ਕੁ ਮੈਨੂੰ ਪਤਾ ਮੈਂ ਆਪਣੇ ਕੰਨੀਓਂ, ਅੱਡੋ ਅੱਡ ਤਰੀਕੇ ਹੁੰਦੇ ਆ ਕਿਵੇਂ ਕਿਵੇਂ ਕਰਨ ਦੀ, ਮਤਲਬ ਬਹੁਤ ਤਰੀਕੇ ਹੁੰਦੇ ਆ ਭੜਥੇ ਦੇ, ਤੇ ਪਰ ਮੈਂ ਜਿਹੜਾ ਤਰੀਕਾ ਵਰਤਦੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਆਪਾਂ ਪਹਿਲਾਂ ਪਾਇਆ ਤੇਲ ਗਰਮ ਕੀਤਾ, ਤੇਲ ਗਰਮ ਕਰਕੇ ਉਹਦੇ ਵਿੱਚ ਜੀਰਾ ਪਾਇਆ, ਜੀਰਾ ਪਾ ਕੇ ਫਿਰ ਜਦੋਂ ਜੀਰਾ ਹੋ ਗਿਆ ਥੋੜ੍ਹਾ ਜਿਹਾ ਬਰਾਊਨ ਜਿਹਾ, ਫਿਰ ਆਪਾਂ ਉਹਦੇ ਵਿੱਚ ਪਾ ਦਿੱਤੇ ਗੰਢੇ, ਪਿਆਜ਼ ਪਾ ਦਿੱਤੇ, ਹਰੀਆਂ ਮਿਰਚਾਂ ਪਾ ਦਿੱਤਾ, ਲਸਣ ਪਾ ਦਿੱਤਾ ਜੀ, ਅਦਰਕ ਪਾ ਲਿੱਤਾ ਕੱਟ ਕੇ, ਤੇ ਟਮਾਟਰ ਆ ਜਿਹੜੇ ਉਹ ਆਪਾਂ ਥੋੜ੍ਹਾ ਰੁਕ ਕੇ ਪਾਵਾਂਗੇ। ਤੇ ਹਜੇ ਮੈਂ ਕਿਹਾ ਥੋੜ੍ਹਾ ਭੁੰਨ ਲਈਏ ਇਹਨਾਂ ਪਿਆਜ਼ ਨੂੰ। ਥੋੜ੍ਹਾ ਇਹਨਾਂ ਦਾ ਕਲਰ ਚੇਂਜ ਹੋ ਗਿਆ, ਫਿਰ ਆਪਾਂ ਇਹਨਾਂ ਨਾਲ ਹੀ ਮਤਲਬ ਆਪਾਂ ਟਮਾਟਰ ਪਾ ਦੇਣੇ ਜੀ। ਤੇ ਫਿਰ ਆਪਾਂ ਇਹਨਾਂ ਨੂੰ ਭੁੰਨ ਕੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਨੂੰ ਇਹਨਾਂ ਨੂੰ ਭੁੰਨ ਕੇ ਥੋੜ੍ਹਾ ਇਹਨਾਂ ਸੇਕ ਲੱਗ ਗਿਆ। ਤੇ ਜਿਹੜੀ ਬੈਂਗਣੀ ਸੀ ਨਾ, ਉਹ ਮੈਂ ਪਹਿਲਾਂ ਮਤਲਬ ਤਵੇ ਦੇ ਉੱਪਰ ਭੁੰਨਦੀ ਹੁੰਦੀ ਸੀ ਉਹਨੂੰ, ਜਾਂ ਗੈਸ ਦੇ ਉੱਪਰ ਭੁੰਨਦੀ ਹੁੰਦੀ ਸੀ। ਇੱਥੇ ਆਪਾਂ ਮਤਲਬ ਟਮਾਟਰ ਵੀ ਨਾਲ ਪਾ ਲਏ ਸੀਗੇ ਜੀ। ਟਮਾਟਰ ਪਾ ਕੇ ਫਿਰ ਮੈਂ ਇੱਥੇ ਹਿਲਾਉਂਦੀ ਪਈ ਸੀ, ਮੈਂ ਕਿਹਾ ਤਾਂ ਨੀਚੇ ਨਾ ਲੱਗ ਜਾਣ।
ਗੰਢੇ ਵਗੈਰਾ ਥੱਲੇ ਨਾ ਲੱਗ ਜਾਣ ਕੜਾਹੀ 'ਚ। ਅਤੇ ਸਮੈਲ ਬਹੁਤ ਵਧੀਆ ਆ ਰਹੀ ਸੀ ਅਤੇ ਮੈਂ ਤੁਹਾਨੂੰ ਦੱਸਦੀ ਸੀ। ਅਤੇ ਐਤਕੀ ਮੈਂ ਨਾ ਡਿਫਰੈਂਟ ਤਰੀਕੇ ਦੇ ਨਾਲ ਮਤਲਬ ਭੜਥਾ ਬਣਾਇਆ ਜੀ। ਡਿਫਰੈਂਟ ਤਰੀਕਾ ਇਹ ਆ ਕਿ ਮਤਲਬ ਮੈਂ ਨਾ ਉਬਾਲ ਲਿਆ ਇਹਨਾਂ ਨੂੰ, ਮੈਂ YouTube 'ਤੇ ਦੇਖਿਆ ਸੀ, ਉਬਾਲ ਕੇ ਇਹਨਾਂ ਦੇ ਛਿਲਕੇ ਜਿਹੜੇ ਬੜੇ ਆਰਾਮਦਾਰੀ ਨਾਲ, ਤੁਸੀਂ ਦੇਖ ਹੀ ਸਕਦੇ ਕਿੰਨੇ ਆਰਾਮਦਾਰੀ ਨਾਲ ਕਿਵੇਂ ਛਿਲਕਾ ਲੈ ਕੇ ਉੱਪਰ ਆ ਗਿਆ। ਅਤੇ ਇਹ ਬਹੁਤ ਜ਼ਿਆਦਾ ਸੱਚੀ ਤੁਸੀਂ ਯਕੀਨ ਨਹੀਂ ਮੰਨਣਾ, ਬਹੁਤ ਵਧੀਆ, ਜਿਹੜੇ ਬਣਾਉਂਦੇ ਉਹਨਾਂ ਨੂੰ ਪਤਾ ਹੋਊਗਾ। ਇਹ ਬਹੁਤ ਵਧੀਆ ਬਣੀ, ਇੰਨੇ ਟੇਸਟੀ ਬਣੇ ਨਾ ਬਹੁਤ ਜ਼ਿਆਦਾ। ਮੈਂ ਕਿਹਾ ਮੈਂ ਹਰ ਵਾਰੀ ਇੱਦਾਂ ਹੀ ਭੜਥਾ ਬਣਾਇਆ ਕਰੂੰਗੀ ਵੀ ਪਹਿਲਾਂ ਮੈਂ ਗੈਸ 'ਤੇ ਕਿੰਨਾ ਟਾਈਮ ਆਪਣਾ ਵੇਸਟ ਕਰਦੀ ਹੁੰਦੀ ਸੀ, 2 ਮਿੰਟਾਂ ਦਾ ਬਸ ਇੱਕ ਵਾਲਾ ਹੀ ਆਪਾਂ ਦਵਾਉਣਾ ਉਹਨਾਂ ਨੂੰ, ਅਤੇ ਬਹੁਤ ਜਲਦੀ ਇਹਨਾਂ ਦੇ ਜਿਹੜੇ ਛਿਲਕੇ ਉਹ ਲਹਿ ਜਾਂਦੇ ਆ। ਅਤੇ ਜਿਹੜਾ ਇਹਦੇ 'ਚ ਪਾਣੀ ਮੱਚ ਜਾਂਦਾ, ਆਪਾਂ ਪਾਣੀ ਥੋੜ੍ਹਾ ਹੀ ਪਾਉਣਾ ਹੁੰਦਾ ਬਸ ਇਹਦੇ 'ਚ ਗਾਇਸ। ਅਤੇ ਜਿਹੜਾ ਮਤਲਬ ਇਹਦੇ 'ਚ ਪਾਣੀ ਹੁੰਦਾ ਨਾ ਥੋੜ੍ਹਾ ਜਿਹਾ ਇੱਥੇ। ਹਾਂਜੀ ਦੋਸਤੋ, ਜਿੱਦਾਂ ਕਿ ਮੈਂ ਤੁਹਾਨੂੰ ਦੱਸਦੀ ਪਈ ਸੀਗੀ ਵੀ ਛਿਲਕੇ ਲਾਹ ਲੈਣੇ ਆ, ਅਤੇ ਜਿਹੜਾ ਉਹਦੇ 'ਚ ਪਾਣੀ ਬਚਿਆ ਨਾ ਥੋੜ੍ਹਾ ਜਿਹਾ, ਉਹ ਪਾਣੀ ਆਪਾਂ ਸਿੱਟਣਾ ਨਹੀਂ, ਵੇਸਟ ਨਹੀਂ ਜਾਣ ਦੇਣਾ ਦੋਸਤੋ। ਪਾਣੀ ਬਹੁਤ ਵਧੀਆ ਹੁੰਦਾ ਗਾ। ਉਹ ਆਪਾਂ ਪਾਣੀ ਬਾਅਦ 'ਚ ਐਂਡ 'ਤੇ ਜਦੋਂ ਆਪਣਾ ਮਸਾਲਾ ਭੁੰਨ ਲਿਆ ਨਾ, ਅਤੇ ਜਦੋਂ ਆਪਣਾ ਮਸਾਲਾ ਜਾਣੀ ਨੀਚੇ ਲੱਗਣ ਲੱਗ ਗਿਆ, ਉਹ ਪਾਣੀ ਉਦੋਂ ਪਾਉਣਾ ਥੋੜ੍ਹਾ ਜਿਹਾ ਹੀ, ਉਹ 3-4 ਕੁ ਚਮਚੇ ਹੀ ਆ ਬਸ, ਬਾਹਲਾ ਨਹੀਂ ਹੈਗਾ। ਇੱਥੇ ਆਪਾਂ ਸਾਰੇ ਛਿਲਕੇ ਲਾਹ ਲਏ ਸੀ, ਮੈਂ ਤੁਹਾਨੂੰ ਦੱਸਦੀ ਪਈ ਸੀ ਛਿਲਕੇ ਆਹ ਵਾਲੇ ਆਹ ਪਏ ਆ, ਅਤੇ ਆਪਾਂ ਜਿਹੜੇ ਬਤਾਊਂ ਦੇ ਉੱਪਰ ਉਹ ਸਾਈਡ 'ਤੇ ਰੱਖਤੇ ਸੀ, ਜਿਹੜੇ ਥੋੜ੍ਹਾ ਆਹ ਪਾਣੀ ਬਚਿਆ ਹੋਇਆ ਜਿਹੜਾ ਬਸ ਜਾਣੀ ਕਿ 5-6 ਚਮਚੇ ਹੋਣਗੇ ਦੋਸਤੋ। ਇਹ ਵਾਲਾ ਪਾਣੀ ਆਪਾਂ ਜ਼ਰੂਰ ਪਾਉਣਾ, ਵਿੱਚ ਐਡ ਕਰਨਾ, ਬਹੁਤ ਜ਼ਿਆਦਾ ਮਤਲਬ ਵਧੀਆ ਟੇਸਟ ਆਉਂਦਾ ਇਹਦੇ ਨਾਲ। ਅਤੇ ਜਿਹੜੇ ਬਣਾਉਂਦੇ ਆ ਜਾਣੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪਤਾ ਵਾ, ਬਹੁਤ ਹੀ ਸਵਾਦ ਮਤਲਬ ਟੇਸਟ ਬਣਿਆ ਸੀਗਾ ਭੜਥਾ ਆਪਣਾ। ਅਤੇ ਮੈਂ ਪਹਿਲੀ ਵਾਰੀ ਇੱਦਾਂ ਬਣਾਇਆ ਸੀਗਾ ਅਤੇ ਬੱਚੇ ਵੀ ਕਹਿੰਦੇ ਸੀ ਮੰਮੀ ਐਤਕੀ ਤਾਂ ਬਹੁਤ ਸਵਾਦ ਬਣਿਆ। ਵੈਸੇ ਮੈਂ ਕਦੇ ਬਣਾਇਆ ਨਹੀਂ ਸੀਗਾ, ਅਤੇ ਪਹਿਲਾਂ ਮੈਂ ਇੱਕ ਦੋ ਵਾਰ ਬਣਾਇਆ ਸੀ, ਉੱਦਾਂ ਮੈਂ ਤਵੇ ਦੇ ਉੱਪਰ ਭੁੰਨ ਕੇ ਫਿਰ ਬਣਾਇਆ ਸੀ। ਇੱਥੇ ਆਪਾਂ ਨੂਣ ਮਿਰਚ ਐਡ ਕਰ ਦਿੱਤਾ ਸੀਗਾ ਜੀ ਵਿੱਚ, ਨੂਣ ਮਿਰਚ ਪਾ ਕੇ ਜਾਣੀ ਦੀ ਆਪਣੇ ਮਸਾਲੇ ਦੇ ਵਿੱਚ, ਅਤੇ ਫਿਰ ਆਪਾਂ ਮਸਾਲਾ ਪਾ ਲਿਆ ਸੀ ਇੱਥੇ। ਅਤੇ ਮੈਂ ਇੱਦਾਂ ਹੀ ਚੱਕ ਤੇ ਫੱਟੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਉਣ ਦੋ ਜਿੰਨਾ ਵੱਧ ਜਾਂਦਾ ਗਾ। ਅਤੇ ਫਿਰ ਆਪਾਂ ਪਾ ਕੇ ਜੀ ਮਸਾਲਾ, ਫਿਰ ਆਪਾਂ ਇਹਨੂੰ ਹਿਲਾਇਆ ਚੰਗੀ ਤਰ੍ਹਾਂ ਮਿਕਸ ਕਰਕੇ। ਜਦੋਂ ਇਹਦੀ ਸਮੈਲ ਆਉਣ ਲੱਗ ਗਈ ਵੀ ਆਹ ਕਿਆ ਖੁਸ਼ਬੂ ਆ ਰਹੀ ਹੈ ਸਬਜ਼ੀ ਦੇ ਵਿੱਚੋਂ, ਮੈਂ ਪੁੱਛਿਆ ਬੱਚਿਆਂ ਨੂੰ ਤੁਹਾਨੂੰ ਸਮੈਲ ਆਉਂਦੀ ਆ? ਉਹ ਕਹਿੰਦੇ ਹਾਂਜੀ ਮੰਮੀ ਆਉਂਦੀ ਹੈ ਸਮੈਲ, ਅਤੇ ਬਹੁਤ ਵਧੀਆ। ਫਿਰ ਮੈਂ ਇਹਨਾਂ ਦੇ ਵਿੱਚ ਜੀ ਪਾਇਆ ਸੀਗਾ ਉਹ ਪਾਣੀ ਐਡ ਕੀਤਾ। ਇੱਥੇ ਮੈਂ ਤੁਹਾਨੂੰ ਦੱਸਦੀ ਪਈ ਸੀਗੀ ਸਮੈਲ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ ਜੀ। ਫਿਰ ਇਹਦੇ ਵਿੱਚ ਮੈਂ ਆਪਣਾ ਜਿਹੜੀ ਮਤਲਬ ਬਤਾਊਂ ਆਪਣੇ ਜਿਹੜੇ ਰੱਖੇ ਸੀ ਉਬਾਲ ਕੇ ਛਿਲਕਾ ਲਾ ਕੇ, ਉਹ ਵਾਲੇ 'ਚ ਐਡ ਕਰ ਲਏ ਸੀਗੇ। ਅਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਲੈਣਾ ਮਿਕਸ। ਤੇ ਵੈਸੇ ਆਪਣੇ ਆਪ ਹੀ ਉਹ ਪੋਲੇ ਜਿਹੇ ਆਰਾਮ ਬਹੁਤ ਜ਼ਿਆਦਾ ਨਰਮ ਪੋਲੇ ਹੋਏ ਵੇ ਸੀਗੇ, ਅਤੇ ਬਸ ਮਾੜੇ ਜਿਹੇ ਹਿਲਾਉਣ ਦੇ ਨਾਲ ਆਪਣੇ ਮਿਕਸ ਹੋ ਗਏ, ਬਿਲਕੁਲ ਪਤਾ ਵੀ ਨਹੀਂ ਚੱਲ ਰਿਹਾ। ਅਤੇ ਉੱਦਾਂ ਜਿਹੜੇ ਭੁੰਨ ਕੇ ਆਪਾਂ ਕਰਦੇ ਆ ਨਾ ਤਵੇ 'ਤੇ, ਉਹ ਜਿਹੜੇ ਗੈਸ ਦੇ ਉੱਪਰ, ਉਹਦੇ ਨਾਲ ਥੋੜ੍ਹੇ ਜਿਹੇ ਆਪਣੇ ਰਹਿ ਜਾਂਦੇ ਆ, ਮਤਲਬ ਕੱਚਾ ਥੋੜ੍ਹਾ ਜਿਹਾ ਕਿਤੇ ਕਿਤੇ ਨਾ ਰਹਿ ਜਾਂਦਾ ਗਾ। ਅਤੇ ਆਹ ਤਰੀਕਾ ਤੁਸੀਂ ਯੂਜ਼ ਕਰਕੇ ਦੇਖਿਓ, ਬਹੁਤ ਹੀ ਵਧੀਆ ਅਤੇ ਟੇਸਟ ਬਣੂਗਾ ਅਤੇ ਮਿੰਟਾਂ ਦੇ ਵਿੱਚ ਚੀਜ਼ ਬਣ ਜੂਗੀ। ਮਤਲਬ ਤੁਹਾਡੀ ਬਤਾਊਂ ਜਿਹੜੇ ਬੈਂਗਣੀ ਮੇਰੇ ਮੂੰਹ 'ਚ ਨਿਕਲ ਜਾਂਦੀ, ਸੋਰੀ। ਅਤੇ ਰੀਅਲ 'ਚ ਇਹਦਾ ਕਲਰ ਜਿਹੜਾ ਇੱਥੇ ਨਾ ਨੇੜਿਓਂ ਆ ਨਹੀਂ ਰਿਹਾ, ਦੂਰੋਂ ਦੇਖੋ ਆਊਗਾ ਕਲਰ, ਬੜਾ ਪਿਆਰਾ ਕਲਰ ਇੱਥੇ ਆ ਰਿਹਾ। ਹਾਂਜੀ ਬਿਲਕੁਲ ਸਹੀ ਇਹ ਕਲਰ ਆ ਪੀਲਾ, ਅਤੇ ਬਹੁਤ ਜ਼ਿਆਦਾ ਆਪਣਾ ਮਤਲਬ ਟੇਸਟੀ ਬਣੀ ਸੀ। ਤੇ ਜ਼ਰੂਰ ਤੁਸੀਂ ਕਮੈਂਟ ਕਰਨਾ ਕਿ ਤੁਸੀਂ ਕਿੱਦਾਂ ਬਣਾਉਂਦੇ ਆ। ਆਹ ਦੇਖੋ ਜੀ, ਬਣ ਕੇ ਹੋ ਗਈ ਨਾ ਮਿੰਟ ਵਿੱਚ ਦੀ ਤਿਆਰ ਆਪਣੀ, ਤੇ ਬਿਲਕੁਲ ਆਪਣੀ ਘੁਲ ਗਈ। ਇੱਦਾਂ ਨਹੀਂ ਹੈਗੀ ਕਿ ਕਿਸੇ ਪਾਸੇ ਤੋਂ ਕੋਈ ਕੱਚਾ ਰਹਿ ਗਈ ਆ, ਬਤਾਊਂ ਜਿਹਾ ਕੋਈ ਵੀ ਕੱਚਾ ਰਹਿ ਜੂ, ਕੱਚਾ ਨਹੀਂ ਹੈਗਾ ਗਾ, ਬਹੁਤ ਵਧੀਆ ਤਿਆਰ ਹੈ। ਤੇ ਜਿਹੜਾ ਪਾਣੀ ਬਚਿਆ ਸੀ ਆਪਾਂ ਉਹ ਪਾਤਾ। ਇੱਥੇ ਆਪਾਂ ਰੈਡੀ ਕਰਕੇ ਪਲੇਟ ਤੁਹਾਨੂੰ ਦਿਖਾਤੀ ਸੀ, ਨਾਲ ਭੜਥਾ ਪਾਤਾ ਸੀ ਜੀ, ਨਾਲ ਆਪਣਾ ਖੀਰੇ ਵਗੈਰਾ ਤੇ ਚੀਰ ਲਏ ਸੀ। ਤੁਹਾਡਾ ਆਪਾਂ ਮੂੰਹ ਕਰਾਉਂਦੇ ਸੀ ਕਿ ਟੇਸਟ ਕਰੋ ਜੀ ਸਬਜ਼ੀ, ਰੋਟੀ ਖਾਓ, ਤੇ ਆਪਾਂ ਤੁਹਾਨੂੰ ਦਿਖਾਉਂਦੇ ਸੀ, ਖਾਓ, ਬਹੁਤ ਟੇਸਟੀ। ਹਾਂਜੀ, ਆਪਾਂ ਬੈਠੇ ਹਾਂ ਬਾਹਰ, ਅੱਜ ਬਹੁਤ ਸੋਹਣਾ ਮੌਸਮ ਆ, ਠੰਡੀ ਠੰਡੀ ਹਵਾ ਚੱਲਦੀ ਪਈ ਆ ਤੇ ਬੜੀ ਆਰਾਮਦਾਰੀ। ਅੰਦਰ ਤਾਂ ਬਹੁਤ ਜ਼ਿਆਦਾ ਗਰਮੀ ਆ ਗਾਇਸ, ਬਹੁਤ ਜ਼ਿਆਦਾ ਗਰਮੀ ਅੰਦਰ, ਸੇਕ ਮਾਰਦਾ ਬਹੁਤ ਜ਼ਿਆਦਾ, ਤੇ ਬਾਹਰ ਹਵਾ ਬਹੁਤ ਸੋਹਣੀ ਚੱਲਦੀ ਆ। ਤੇ ਦਰਖਤ ਦਾ ਦੇਖੋ ਫਾਇਦਾ ਵੀ ਬਹੁਤ ਜ਼ਿਆਦਾ ਤੇ ਨੁਕਸਾਨ ਥੋੜ੍ਹੇ ਥੋੜ੍ਹੇ ਹੈਗੇ ਆ। ਚਲੋ ਆਪਾਂ ਇੰਨੇ ਕੁ ਨੁਕਸਾਨ ਤਾਂ ਆਪਾਂ ਸਹਿ ਸਕਦੇ ਹਾਂ ਜੀ, ਆਪਣੀ ਜ਼ਿੰਦਗੀ ਹੈ ਤੇ ਸਾਰਾ ਕੁਛ ਹੀ ਹੈ ਨਾ। ਤੇ ਆਹ ਦੇਖੋ ਜੀ ਦਰਖਤ ਤੇ ਕਿੰਨੀ ਹਵਾ ਚੱਲਦੀ, ਜਾਮਣ ਦੇਖੋ ਸਾਡੀ ਕਿਵੇਂ ਹਿਲਦੀ ਪਈ ਆ, ਤੇ ਉਹ ਡੇਕ ਵੀ ਸਾਡੀ ਕਿਵੇਂ ਹਿਲਦੀ ਪਈ ਆ। ਉੱਧਰ ਲੱਗੀ ਹੋਈ ਟਾਹਲੀ ਉਹ ਖੂੰਜੇ 'ਚ ਜੀ, ਆਹ ਵੀ ਨਿੱਕੇ ਨਿੱਕੇ ਲਾਏ ਹੋਏ ਆਕਸੀਜਨ ਵਾਸਤੇ। ਇੱਕ ਉਹ ਪਰਾਂ ਲੱਗੀ ਹੋਈ ਟਾਹਲੀ ਸਾਡੀ, ਉਹ ਦੇਖ ਸਕਦੇ ਆ। ਤੇ ਉਹ ਜਾਮਣ ਲੱਗੀ ਹੋਈ ਆ, ਫੇਰ ਉੱਧਰ ਨਿੰਮ ਲੱਗੀ ਹੋਈ ਆ, ਉੱਧਰ ਫੇਰ ਇੱਕ ਪੀਲੇ ਫੁੱਲਾਂ ਵਾਲਾ ਲੱਗਿਆ, ਇੱਧਰ ਫੇਰ ਟਾਹਲੀ ਤੇ ਡੇਕ ਲੱਗੀ ਹੋਈ ਆ। ਤੇ ਤੁਸੀਂ ਦਰਖਤ ਦੇਖ ਹੀ ਲਏ ਆ ਸਾਡੇ ਕਿੰਨੇ ਲੱਗੇ ਆ, ਤੇ ਇੱਥੇ ਕਿੱਡੀ ਸੋਹਣੀ ਹਵਾ ਚੱਲਦੀ ਪਈ ਆ। ਆਪਾਂ ਬਾਹਰ ਬੈਠੇ ਆ ਸਾਰੇ ਜਾਣੇ ਆ, ਦੇਖੋ ਜੀ ਸਾਰੇ ਜਾਣੇ ਆਪਾਂ ਬਾਹਰ ਬੈਠੇ ਆ। ਤੇ ਮੇਰੇ ਹਸਬੈਂਡ ਵੀ ਬੈਠੇ ਸੀਗੇ, ਉਹ ਚਲੇ ਗਏ ਉੱਠ ਕੇ ਹੁਣੇ ਅੰਦਰ। ਤੇ ਹਵਾ ਬਹੁਤ ਜ਼ਿਆਦਾ ਸੋਹਣੀ ਚੱਲਦੀ ਪਈ ਆ। ਤੇ ਦਰਖਤ ਲਾਓ, ਦੇਖੋ ਇੱਕ ਤਾਂ ਆਕਸੀਜਨ ਆ ਆਪਣਾ ਪਿਓਰ ਦੀ ਸ਼ੁੱਧ ਜਿਹੜੀ ਆਪਾਂ ਨੂੰ ਹਵਾ ਮਿਲਦੀ ਆ, ਵਾਤਾਵਰਨ ਆਪਣਾ ਸਹੀ ਰਹਿੰਦਾ ਇਹਦੇ ਨਾਲ, ਤੇ ਜਿਹੜੀ ਆਕਸੀਜਨ ਆ ਉਹ ਬਹੁਤ ਵਧੀਆ ਜਿਹੜੀ ਆਪਾਂ ਨੂੰ ਮਿਲਦੀ ਆ। ਤੇ ਫਿਰ ਆਪਾਂ ਕਹਿ ਦਿੰਦੇ ਹਾਂ ਆਕਸੀਜਨ ਦੀ ਕਮੀ ਹੋ ਗਈ ਹੈ ਨਾ। ਤੇ ਦਰਖਤ ਆਪਣੇ ਘਰ ਦੇ ਵਿੱਚ ਇੱਕ ਦੋ ਤਾਂ ਲਾਓ, ਬਾਹਲੇ ਨਹੀਂ ਤਾਂ ਇੱਕ ਦੋ ਤਾਂ ਜ਼ਰੂਰ ਲਾਉਣੇ ਚਾਹੀਦੇ ਆ। ਤੇ ਜਿਹੜੇ ਆਪਣੇ ਨਾਲ ਸਾਈਡਾਂ ਸਾਈਡਾਂ 'ਤੇ ਜਿੱਦਾਂ ਕਿ ਸੜਕਾਂ ਵਾ, ਤੇ ਜੇ ਜਿੰਨਾ ਜਿੰਨਾ ਕੁ ਵੀ ਹੋ ਸਕਦਾ ਆਪਦੇ ਘਰ ਦੇ ਦੁਆਲੇ ਦੁਆਲੇ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ। ਦਰਖਤ ਦਾ ਬਹੁਤ ਜ਼ਿਆਦਾ ਫਾਇਦਾ, ਜੇ ਥੋੜ੍ਹਾ ਜਿਹਾ ਨੁਕਸਾਨ ਆ ਤੇ ਕੋਈ ਗੱਲ ਨਹੀਂ। ਮੈਨੂੰ ਬਸ ਹੋਰ ਤਾਂ ਕੋਈ ਨਹੀਂ ਵੀ ਖਲਾਰਾ ਦਾ ਹੀ ਆ, ਵੀ ਖਲਾਰਾ ਜਦੋਂ ਪੈ ਜਾਂਦਾ ਫਿਰ ਬਹੁਤ ਮਨ ਜਾਂ ਹੋਰ ਹੀ ਹੁੰਦਾ। ਤੇ ਚਲੋ ਕੋਈ ਗੱਲ ਨਹੀਂ ਵੀ ਜੇ ਆਪਾਂ ਮਹੀਨੇ 'ਚ 2 ਦਿਨ 3 ਦਿਨ ਥੋੜ੍ਹੇ ਔਖੇ ਹੋ ਲਾਂਗੇ, ਸੁੰਬਰ ਲਾਂਗੇ ਤੇ ਫਿਰ ਕੀ ਹੋ ਜੂਗਾ। ਸੁੰਬਰਨ ਤਾਂ ਵੈਸੇ ਆਪਾਂ ਰੋਜ਼ ਹੁੰਦਾ। ਤੇ ਜਿਹੜਾ ਆਪਾਂ ਨੂੰ ਹਵਾ ਜਿਹੜੀ ਆ, ਕਿੰਨੀ ਸੋਹਣੀ ਠੰਡੀ ਹਵਾ, ਜੇ ਇੱਥੇ ਸੌਂ ਜਾਈਏ, ਇੰਨੀ ਸੋਹਣੀ ਹਵਾ ਚੱਲਦੀ ਪਈ ਆ। ਤੇ ਜਿਹੜੇ ਲੋਕ ਘਰ ਦੇ ਵਿੱਚ ਲਾ ਕੇ ਮਨੀ ਪਲਾਂਟ ਤੇ ਹਵਾ ਭਾਲਦੇ ਆ, ਉਹਨਾਂ ਨੂੰ ਹਵਾ ਕਿੱਥੋਂ ਆਉਣੀ ਆ? ਉਹ ਭਾਲਦੇ ਪੈਸੇ, ਤੇ ਪੈਸੇ ਵੀ ਤਾਂ ਹੀ ਆਉਣਗੇ ਜੇ ਆਪਾਂ ਇੱਕ ਨਹੀਂ ਮਨੀ ਪਲਾਂਟ ਲਾ ਕੇ ਆਪਾਂ ਕਹਿ ਦਿੰਦੇ ਆਪਣੇ ਘਰ ਦੇ ਵਿੱਚ ਪੈਸੇ ਆਉਣ ਲੱਗ ਜਾਣ। ਇੱਦਾਂ ਪੈਸੇ ਨਹੀਂ ਆਉਂਦੇ, ਜਿਹੜੇ ਇੱਦਾਂ ਆਉਂਦੇ ਆ ਆਉਂਦੇ, ਆਈ ਚਲਾਈ ਜੀ ਚੱਲੀ ਜਾਂਦੀ ਆ। ਤੇ ਕਈਆਂ ਕੋਲੇ ਜਿਹੜੇ ਵੱਧ ਆ, ਜਿਨ੍ਹਾਂ ਕੋਲੇ ਸਾਰਾ ਕੁਛ ਪੈਲੀ, ਮਤਲਬ ਘਰ ਦੇ ਜੀਅ ਵਾਹਵਾ ਕਮਾਉਣ ਵਾਲੇ ਆ, ਫਿਰ ਤਾਂ ਚੱਲ ਪੈਸੇ ਆਉਣੇ ਵੀ ਆ, ਜੁੜਦੇ ਵੀ ਆ ਨਾਲ। ਤੇ ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੇ ਆਪਾਂ ਆਪਣੀ ਸਿਹਤ ਆ ਤੇ ਸਾਰਾ ਕੁਛ ਹੀ ਠੀਕ ਹੈ ਕਿ ਨਹੀਂ? ਪੈਸਾ ਵੀ ਆਪਾਂ ਇੰਨਾ ਕੀ ਕਰਨਾ ਜੇ ਆਪਣੀ ਸਿਹਤ ਹੀ ਨਹੀਂ ਸਹੀ ਹੈਗੀ ਤਾਂ। ਤੇ ਇਸ ਕਰਕੇ ਵੱਧ ਤੋਂ ਵੱਧ ਦਰਖਤ ਲਾਓ, ਦਰਖਤਾਂ ਦਾ ਬਹੁਤ ਜ਼ਿਆਦਾ ਫਾਇਦਾ। ਤੇ ਵਾਕਈ ਸਹੀ ਗੱਲ ਆ, ਅੱਜ ਤਾਂ ਇੱਦਾਂ ਲੱਗਦਾ ਪਿਆ ਜਿਵੇਂ ਏਸੀ ਚੱਲਦਾ ਪਿਆ, ਬਹੁਤ ਸੋਹਣੀ ਹਵਾ ਚੱਲਦੀ ਪਈ ਠੰਡੀ ਠੰਡੀ। ਏਸੀ ਵੀ ਦੇਖੋ ਨੁਕਸਾਨ ਕਰਦੇ ਆ ਬੰਦੇ ਨੂੰ, ਫਾਇਦੇ ਹੁੰਦੇ ਆ ਉਹਨਾਂ ਦੇ ਲਈ ਫਾਇਦੇ ਆ ਜਿਹੜੇ ਸ਼ਹਿਰ ਦੇ ਵਿੱਚ ਲੋਕ ਜਿਵੇਂ ਕਿ ਅੰਦਰੇ ਅੰਦਰੇ ਰਹਿੰਦੇ ਆ, ਬਾਹਰ ਨਹੀਂ। ਤੇ ਆਪਾਂ ਜਿਵੇਂ ਪਿੰਡਾਂ ਵਾਲੇ ਜਿਹੜੇ ਕਿ ਆਪਾਂ ਥੋੜ੍ਹਾ ਕੁ ਟਾਈਮ ਅੰਦਰ, ਹੱਦ ਤੋਂ ਜ਼ਿਆਦਾ ਆਪਾਂ ਬਾਹਰ ਰਹਿਣਾ ਹੁੰਦਾ, ਕਿਉਂਕਿ ਆਪਣੇ ਕੰਮ ਹੀ ਹੁੰਦੇ, ਕੱਪੜੇ ਧੋ ਲਏ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ, ਝਾੜੂ ਲਾ ਲਿਆ, ਉਹ ਕਰ ਲਓ, ਫਿਰ ਆਪਾਂ ਕੰਮ ਖਤਮ ਕਰਕੇ ਫਿਰ ਆਪਾਂ ਅੰਦਰ ਬੈਠਦੇ ਹਾਂ। ਠੀਕ ਹੈ ਨਾ ਨੀਤੂ?
Yes yes. ਹਾਂਜੀ, ਤੁਸੀਂ ਦੱਸੋ ਜੀ। ਓਏ ਬੋਲ, ਇਹਨੇ ਤਾਂ ਅੰਗੂਠਾ ਲਾਤਾ ਬਸ। ਓਏ ਮਾਮੂ, ਤੂੰ ਬੋਲ। ਸਹੀ ਕਿਹਾ ਨਾ ਮੈਂ?
ਇਹਨੇ ਲਾਏ। ਹਾਂਜੀ।
ਦਰਖਤਾਂ ਬਾਰੇ ਕੁਝ ਬੋਲ ਵੀ ਦਰਖਤ ਲਾਉਣੇ ਚਾਹੀਦੇ ਨੇ।
ਹਾਂਜੀ, ਉਹ ਤੋਂ ਸਾਨੂੰ ਛਾਂ ਮਿਲਦੀ ਆ।
ਹਾਂ, ਹੋਰ?
ਤੇ ਆਕਸੀਜਨ ਮਿਲਦੀ ਆ, ਰਾਤ ਨੂੰ ਸਾਨੂੰ ਹਵਾ ਮਿਲਦੀ ਆ ਜੇ।
ਹੁਣ ਵੇਖੋ ਕਿੰਨੀ ਸੋਹਣੀ ਹਵਾ ਚੱਲਦੀ ਆ।
ਜਦੋਂ ਗਰਮੀ ਲੱਗਦੀ ਆ, ਫਿਰ ਜਦੋਂ ਦਰਖਤ ਚੱਲਦੇ ਆ, ਉਦੋਂ ਠੰਡ ਲੱਗਦੀ ਆ।
ਦਰਖਤ ਚੱਲਦੇ ਕਿ ਹਵਾ?
ਜਦੋਂ ਹਵਾ ਚੱਲਦੀ ਆ। ਇਹ ਥੋੜਾ ਜਿਹਾ ਇਦਾਂ ਦਾ ਹੀ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜੇ ਮੇਰੇ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਆਪਾਂ ਬਸ ਹੁਣ ਤਾਂ ਇੱਦਾਂ ਹੀ, ਬਸ ਮੈਂ ਹਜੇ ਨਹਾਤੀ ਨਹੀਂ ਹੈਗੀ, ਬਾਕੀ ਸਾਰਿਆਂ ਨੇ ਬੱਚੇ ਨਹਾ ਲਿਆ, ਮੈਂ ਹੁਣ ਬਸ ਨਹਾਉਣਾ ਸੀਗਾ, ਬਾਕੀ ਸਾਰਾ ਕੰਮ ਆਪਣਾ ਖਤਮ ਕਰ ਲਿਆ। ਤੇ ਮੈਂ ਕਿਹਾ ਚਲੋ ਮੈਂ ਵਲੌਗ the and ਕਰਦਾ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਕੇ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਪਲੀਜ਼। ਮੇਰੇ ਚੈਨਲ ਜਿਹੜਾ ਮੇਰਾ ਟਾਈਮ ਆ ਥੋੜਾ ਰਹਿੰਦਾ, ਪੂਰਾ ਹੋ ਜਾਵੇ ਗਾਇਸ। ਤੇ ਤੁਹਾਡੇ ਸਪੋਰਟ ਦੇ ਨਾਲ ਹੀ ਸਾਰਾ ਕੁਝ ਹੋਣਾ, ਜੇ ਤੁਸੀਂ ਕਰੋਗੇ ਤੇ ਤਾਂ ਹੀ ਆ, ਨਹੀਂ ਤਾਂ ਨਹੀਂ। ਜੇ ਤੁਸੀਂ ਵੈਸੇ ਤੁਹਾਡਾ ਹੱਕ ਬਣਦਾ, ਤੁਸੀਂ ਮੇਰਾ ਸਬਸਕ੍ਰਾਈਬ ਕੀਤਾ ਮੇਰੇ ਚੈਨਲ ਨੂੰ ਤੇ ਮੈਨੂੰ ਸਪੋਰਟ ਵੀ ਕਰੋ। ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖ ਕੇ ਤੇ ਲਾਈਕ ਸ਼ੇਅਰ ਕਰਕੇ ਅੱਗੇ ਜ਼ਰੂਰ ਤੇ ਮੈਨੂੰ ਸਪੋਰਟ ਕਰੋ ਪਲੀਜ਼ ਦੋਸਤੋ। ਜੇ ਤੁਸੀਂ ਮੇਰੀ ਫੈਮਿਲੀ ਮੈਨੂੰ ਮੰਨਦੇ ਹੋ ਕਿ ਤੁਸੀਂ ਮੇਰੀ ਫੈਮਿਲੀ ਹੋ, ਤੇ ਪਲੀਜ਼ ਮੈਨੂੰ ਸਪੋਰਟ ਕਰੋ, ਠੀਕ ਹੈ ਜੀ। ਬਾਕੀ ਕਰਦੇ ਹਾਂ ਵਲੌਗ the and.